ਕਿਹਨੂੰ ਗੋਲੀ ਤੁਹਾਡੇ ਘਰ ਚੋਂ ਵੱਜੀ ਹੈ ਜੀ?
ਮੇਰੀ ਪੋਤਰੀ ਨੂੰ।
ਕਿੰਨੇ ਸਾਲ ਦੀ ਸੀ?
ਉਹ ਕੋਈ 10 ਕੁ ਸਾਲ ਦੀ ਹੈਗੀ ਆ।
8 ਸਾਲ ਦੀ ਆ। ਅੱਛਾ, ਤੇ ਕਿੱਦਾਂ ਵੱਜੀ ਗੋਲੀ, ਕਿਸ ਤਰ੍ਹਾਂ ਵੱਜੀ?
ਇੰਨੀ ਕੁ ਆ। ਉਹ ਉੱਥੇ ਖਲੋਤੀ ਸੀ ਨਾ ਤੇ ਉਹ ਖਲੋਤੀ ਸੀ ਤੇ ਖਲੋਤਿਆਂ ਦੇ ਉਹ ਕੁੜੀ ਗੋਲੀ, ਹੁਣ ਸਾਨੂੰ ਕੀ ਪਤਾ ਪਿਸਤੌਲ ਦੀਆਂ ਗੋਲੀਆਂ ਵੀ ਚੱਲਣ ਲੱਗ ਪਈਆਂ ਵੀ ਇੱਧਰੋਂ ਆ ਬਾਹਰ ਆਣ ਪਈ ਆ।
ਹਾਂ, ਸਾਹਮਣੇ ਸਾਹਮਣੇ ਵੇਖੋ। ਹਾਂ, ਅੱਛਾ,
ਅਸੀਂ ਤਾਂ ਆਖਿਆ ਵੀ ਮਾੜੀ ਮੋਟੀ ਜਿਹੀ ਕੋਈ ਗੱਲ ਹੋਣੀ ਆ।
ਠੀਕ ਹੈ।
ਆਹ ਇੱਥੇ ਵੱਖੀ ਜੀ ਚ ਤੇ ਉਹ ਗੋਲੀ ਕੱਢ ਕੇ ਤੇ ਉਹਨਾਂ ਡਾਕਟਰਾਂ ਨੇ
ਕਿੱਥੇ ਗੋਲੀ ਵੱਜੀ, ਕਿੱਥੇ ਹੈ ਜੀ? ਵੱਖ। ਅੱਛਾ, ਹੁਣ ਹਸਪੀਟਲ ਦੇ ਵਿੱਚ ਦਾਖਲ ਹੈ?
ਦਾਖਲ ਆ।
ਵਜ੍ਹਾ ਸਰ ਜੀ ਨਿੱਕੇ ਨਿੱਕੇ ਬੱਚੇ ਹੀ ਲੜੇ ਆ ਮਾੜੇ ਜੇ, ਬਾਕੀ ਸਾਡੀ ਉਹਨਾਂ ਨਾਲ ਕੋਈ ਰੰਜਿਸ਼ ਨਹੀਂ ਗੀ, ਕੋਈ ਸਾਡੀ ਉਹਨਾਂ ਨਾਲ ਗੱਲਬਾਤ ਨਹੀਂ ਗੀ।
ਅੱਛਾ,
ਮਤਲਬ ਅਸੀਂ ਆਪਣੀ ਮਿਹਨਤ ਕਰਦੇ ਹਾਂ, ਉਹਨਾਂ ਦਾ ਕੋਈ ਸਰਕਲ ਹੋ ਰਿਹਾ, ਸਾਡਾ ਸਰਕਲ ਕੁਛ ਹੋ ਰਿਹਾ।
ਪਹਿਲਾਂ ਵੀ ਕਦੀ ਇਸ ਤਰ੍ਹਾਂ ਦੀ ਵਾਰਦਾਤ?
ਨਹੀਂ ਜੀ, ਪਹਿਲੋਂ ਸਾਡੀ ਉਹਨਾਂ ਨਾਲ ਕਦੀ ਕੋਈ ਗੱਲਬਾਤ ਨਹੀਂ ਹੋਈ ਆ। ਪਤਾ ਨਹੀਂ ਉਹਨਾਂ ਨੇ ਆ ਪਲੇਨ ਨਾਲ ਕੰਮ ਕੀਤਾ ਵਾ ਜੀ। ਜਦੋਂ ਪਹਿਲੋਂ ਉਹਨਾਂ ਗੋਲੀ ਚਲਾਈ ਆ ਨਾ ਇਸੇ ਜਗ੍ਹਾ 'ਤੇ ਹੀ, ਇਸ ਜਗ੍ਹਾ 'ਤੇ ਸਰ ਜੀ, ਜਦੋਂ ਉਹਨਾਂ ਗੋਲੀ ਚਲਾਈ ਆ, ਮੇਰਾ ਛੋਟਾ ਬੇਟਾ ਉਹਦੇ ਕੋਲ ਖਲੋਤਾ ਜਿਹੜੇ ਮੁੰਡੇ ਨੇ ਗੋਲੀ ਚਲਾਈ ਆ।
ਹਾਂਜੀ, ਅੱਛਾ,
ਮੈਂ ਤੇ ਆਖਿਆ ਖਣੀ ਮੇਰੇ ਮੁੰਡੇ ਤੇ ਇਹਨੇ ਨਲਾਂ 'ਚ ਗੋਲੀ ਮਾਰਤੀ ਆ। ਜਦੋਂ ਮੈਂ ਕਰਕੇ ਗਾਂਹ ਹੋ ਕੇ ਵੇਖਿਆ, ਮਹਾ ਨਹੀਂ ਬਚਾਅ ਹੋ ਗਿਆ। ਫਿਰ ਅਸੀਂ ਸਰ ਜੀ ਉਹਦੇ ਸਿਰ ਹੋ ਗਏ ਆ। ਉਹ ਪਿਸਟਲ ਅਸੀਂ ਖੋਹ ਲਿਆ ਵਾ ਉਹਨਾਂ ਕੋਲੋਂ, ਉਹਨੂੰ ਅਸੀਂ ਨੱਪ ਲਿਆ ਵਾ। ਉਹ ਪਿਸਟਲ ਖੋਹ ਲਿਆ, ਮੁੜ ਕੇ ਅੱਧੇ ਪੌਣੇ ਘੰਟੇ ਬਾਅਦ ਫਿਰ ਉਹ ਪਲੇਨ ਨਾਲ ਆਏ ਆ। ਉਹ ਪਤਾ
ਕਿੰਨੇ
ਫਿਰ ਉਹ ਕਿੰਨੇ
ਨਹੀਂ
ਕਿੰਨੇ ਕਿੰਨੇ ਕੁ ਜਣੇ?
ਪਤਾ ਨਹੀਂ।
ਮਹਾਰਾਜ, ਮੁੜ ਕੇ ਸਾਨੂੰ ਕੋਈ ਪਤਾ ਨਹੀਂ। ਮੈਂ ਉਹ ਕੋਠੇ 'ਤੇ ਆ, ਅਸੀਂ ਓਹਲੇ ਹੋ ਕੇ ਇੱਕ ਅੱਧਾ ਰੋੜਾ ਸੁੱਟਦੇ ਆ ਵੀ ਸਾਡੇ ਘਰ ਨਾ ਆ ਜਾਣ। ਜਦੋਂ ਸਾਡੀ ਨਾ ਮੇਰੀ ਛੋਟੀ ਭਰਜਾਈ ਨੂੰ ਜਦੋਂ ਗੋਲੀ ਵੱਜ ਗਈ ਆ, ਮੈਂ ਉਹਨੂੰ ਆਪਦੇ ਅੰਦਰ ਖਿੱਚ ਲਿਆ ਵਾ ਅਤੇ ਮੈਂ ਆਪਦਾ ਕੁੰਡਾ ਮਾਰ ਕੇ ਅਤੇ ਮੁੰਡਿਆਂ ਨੂੰ ਵੀ ਕੋਠੇ 'ਤੇ ਚੜ੍ਹਾ ਲਿਆ ਵਾ। ਕੋਠੇ 'ਤੇ ਚੜ੍ਹ ਕੇ ਅਤੇ ਫਿਰ ਮੈਂ ਇਹਨਾਂ ਦਾ ਜਦੋਂ ਹਿਸਾਬ ਲਾਇਆ, ਇਹ ਜਦੋਂ ਮੇਰੇ ਘਰ ਵੱਲ ਨੂੰ ਵਧੇ ਆ ਨਾ, ਮੈਂ ਓਹਲੇ ਹੋ ਕੇ ਮਤਲਬ ਵੀ ਅਤੇ ਦੋ ਤਿੰਨ ਰੋੜੇ ਸੁੱਟੇ ਆ ਇਹਨਾਂ, ਫਿਰ ਵੇਖਿਆ ਵੀ ਰੋੜੇ ਉੱਤੋਂ ਆਉਣ ਡੇ ਪਏ ਆ। ਇੱਥੋਂ ਦੇ ਸਰ ਜੀ ਇੱਦਾਂ ਸੀ ਵੀ ਜਿਸ ਤਰ੍ਹਾਂ ਨਾ ਦੀਵਾਲੀ ਚੱਲਣ ਡਈ ਆ ਕੋਈ।
ਤੇ ਕਿਹਨੂੰ ਕਿਹਨੂੰ ਗੋਲੀ ਲੱਗੀ ਹੈ ਜੀ?
ਦਾ ਗੋਲੀ ਲੱਗੀ ਆ ਜੀ ਇੱਕ ਮੇਰੀ ਛੋਟੀ ਭਰਜਾਈ ਨੂੰ, ਇੱਕ ਸਾਡੇ ਇੱਥੇ ਗੁਆਂਢੀ ਆ, ਛੋਟੀ ਜਿਹੀ ਬੇਟੀ ਆ, ਇੱਕ ਉਹਦੇ ਲੱਗੀ ਆ।
ਅੱਛਾ ਜੀ,
ਜਦੋਂ ਉਹਨਾਂ ਗੋਲੀ ਚਲਾਤੀ ਆ, ਫਿਰ ਅਸੀਂ ਨਾ ਮੁੜ ਕੇ ਪਿਸਤੌਲ ਉਹਦਾ ਖੋਹ ਲਿਆ ਆ।
ਅੱਛਾ, ਅੱਛਾ,
ਮਤਲਬ ਗੋਲੀ ਸਾਡੇ ਵੱਜੀ ਨਹੀਂ ਆ। ਅਸੀਂ ਉਹਦਾ ਜਦੋਂ ਪਿਸਤੌਲ ਖੋਹ ਕੇ ਨਾ ਤੇ ਅਸੀਂ ਆਪਣੇ ਇੱਥੇ ਘਰ ਲੈ ਆਂਦਾ ਆ ਵੀ ਆਹ ਤੁਹਾਡਾ ਪਿਸਤੌਲ ਲੈ ਆਂਦਾ ਜੇ ਤੇ ਆਜੋ ਜੇ ਫੜਨਾ ਜੇ ਉਹਦੇ।
ਅੱਛਾ, ਅੱਛਾ,
ਮੁੜ ਕੇ ਜਦੋਂ ਇੰਨੀ ਗੱਲ ਹੋਈ ਤੇ ਮੁੜ ਕੇ ਨਾ 5-7 ਫੇਰ ਪਿਸਤੌਲ ਲਿਆਂਦੇ ਤੇ 10-12 ਮੁੰਡੇ ਮੰਗਾਏ, ਪਤਾ ਨਹੀਂ ਕਿੱਥੋਂ ਮੰਗਾਏ।
ਅੱਛਾ,
ਕੋਹੇ ਇਹਨਾਂ ਦੇ ਆਪਣੇ ਦੇ ਘਰ ਦੇ ਆ ਜਿਹੜੇ 6-7 ਹੈਗੇ 8 ਮੇਨ ਮੇਨ, ਤੇ ਜਿਹੜੇ ਮਗਰੋਂ ਹੋਰ ਵੀ ਬੰਦੇ 10-12 ਮੰਗਾਏ, ਉਹ ਵੀ ਜਾਣੀ ਕਿ ਆ ਕੇ ਤੇ 12, 14-15 ਬੰਦੇ ਹੋ ਕੇ ਤੇ ਫੇਰ ਇਹਨਾਂ ਗੋਲੀਆਂ ਸਿੱਧੀਆਂ ਚਲਾਉਂਦੇ ਗਏ।
ਅੱਛਾ, ਹੂੰ ਹੂੰ
ਉਹ ਇੱਥੇ ਸਾਹਮਣੇ ਖਲੋਤੇ ਸੀ, ਮੇਰੀ ਭਰਜਾਈ ਸੀ, ਇੱਕ ਮੇਰਾ ਭਰਾ ਸੀ, ਤੇ ਉਹਨਾਂ ਦੇ ਗੋਲੀਆਂ ਵੱਜ ਗਈਆਂ।
ਹੂੰ ਹੂੰ ਤਕਰੀਬਨ ਕਿੰਨੇ ਕਿੰਨੇ ਜਣਿਆਂ ਦੇ ਗੋਲੀ ਵੱਜੀ ਹੈ?
ਤੇ ਤਿੰਨਾਂ ਜਾਣਿਆਂ ਤੇ ਗੋਲੀ ਵੱਜੀ, ਇੱਕ ਗੁੱਡੀ ਐਡੀ ਕਿਤੇ ਵੱਜੀ ਆ।
ਅੱਛਾ।
ਤਿੰਨ ਤਿੰਨ ਇੱਕ ਤੇ ਮਤਲਬ ਡੈਥ ਹੋ ਗਈ ਆ, ਦੋ ਜ਼ਖਮੀ ਆ ਜੀ।
ਬੱਚੇ ਛੋਟੇ ਸੀ, ਉਹਨਾਂ ਨੂੰ ਉਹਨਾਂ ਦੇ ਲੜਾਈ ਝਗੜੇ ਦੇ ਵਿੱਚ ਕਰਦੇ ਕਰਦੇ ਇਹਨਾਂ ਦੇ ਦੋ ਪਰਿਵਾਰਾਂ ਦੀ ਆਪਸ 'ਚ ਗੱਲ ਵੱਧ ਗਈ। ਦੋ ਅਲੱਗ-ਅਲੱਗ ਇਹਨਾਂ ਦੀਆਂ ਗਲੀਆਂ ਸੀ। ਜਿਹੜੀ ਦੂਜੀ ਧਿਰ ਆ ਸ਼ੇਰੇ ਹੋਣੀ, ਉਹਨਾਂ ਨੇ ਆਣ ਕੇ ਇਹਨਾਂ ਦੇ ਘਰੇ ਲਾਗੇ ਆਣ ਕੇ ਗੋਲੀਆਂ ਚਲਾਈਆਂ ਨੇ ਤੇ ਜੋ ਤਿੰਨ ਜਾਣਿਆਂ ਦੇ ਗੋਲੀਆਂ ਲੱਗੀਆਂ ਨੇ, ਇੱਕ ਦੀ ਮੌਤ ਹੋ ਚੁੱਕੀ ਆ। ਆਪਾਂ ਮੇਨ ਦੋਸ਼ੀ ਉਹਨੂੰ ਗ੍ਰਿਫਤਾਰ ਵੀ ਕਰ ਲਿਆ ਵਾ, ਨਾਲ ਇੱਕ ਨਜਾਇਜ਼ ਜਿਹੜਾ ਪਿਸਟਲ ਉਹ ਵੀ ਰਿਕਵਰ ਕੀਤਾ ਵਾ। ਬਾਕੀਆਂ ਨੂੰ ਫੜਨ ਦੀ ਛਾਪਾਮਾਰੀ ਕੀਤੀ ਜਾ ਰਹੀ ਹੈ।
ਸਰ, ਇਹਦੇ ਵਿੱਚ ਇੰਜਰਡ ਕਿੰਨੇ ਹੋਏ ਨੇ ਉਹ?
ਤਿੰਨ ਜਾਣੇ ਇੰਜਰਡ ਹੋਏ ਨੇ, ਜਿਨ੍ਹਾਂ ਦੇ ਵਿੱਚ ਇੱਕ ਦੀ ਮੌਤ ਹੋ ਗਈ ਆ, ਦੋ ਆਊਟ ਆਫ ਡੇਂਜਰ ਨੇ।
ਸਰ, ਵਜ੍ਹਾ ਕੀ ਦੱਸੀ ਜਾ ਰਹੀ ਹੈ?
ਵਜੀ ਇਹਨਾਂ ਦੇ ਛੋਟੇ ਬੱਚੇ ਸੀ, ਉਹਨਾਂ ਦੀ ਆਪਸੀ ਕਿਤੇ ਗੱਲ ਨੂੰ ਬਹਿਸ ਬਸਾਈ ਹੋਈ, ਉਹਨੂੰ ਲੈ ਕੇ ਫਿਰ ਗੱਲ ਵੱਧ ਗਈ।